ਇਹ ਜਿਹੜੇ ਆਮ ਆਦਮੀ ਪਾਰਟੀ ਦਾ ਵਰਕਰ ਹੈ ਚਾਹੇ leader ਹੈ, ਬੀਜੇਪੀ ਦੇ ਜਿੰਨੇ ਵਰਕਰ ਹੈ, leader ਹੈ, ਇਹਨਾਂ ਦੀ ਕੋਈ ਪੁੱਛ ਨਹੀਂ। ਇਹ ਪਰੇਸ਼ਾਨ ਹੈ ਕਿਉਂਕਿ ਟਿਕਟ ਵੀ ਦਿੰਦੇ ਆ ਤਾਂ ਬਾਹਰ ਤੇ ਲਿਆ ਕੇ। ਇਹਨਾਂ ਦੀ ਪਾਰਟੀ ਵਾਲੇ ਇਹਨਾਂ ਨੂੰ ਕੋਈ ਟਿਕਟ ਨਹੀਂ ਦਿੰਦਾ, ਨਾ ਇਹਨਾਂ ਦੀ ਕੋਈ ਪੁੱਛ ਹੈ। ਇਹਨਾਂ ਨਾਲ ਤਾਂ ਹੋ ਗਈ ਇੱਕ ਦੋ ਕੁੱਤੇ ਦੋ ਚੂੰਡੇ। ਇੱਕ ਜੱਟ ਦਾ ਕੁੱਤਾ ਸੀਗਾ, ਉਹ ਵੀਰੇ ਖਰਾਬ ਕਰ ਦਿੰਦੇ ਤੁਸੀਂ। ਉਹ ਭੈਣ ਜੀ ਬਹਿ ਜਾ ਬਾਤ ਦੋ। ਅੱਛਾ, ਦੋ ਕੁੱਤੇ ਸੀਗੇ ਆਪਸ ਚ ਦੋਸਤ, ਇੱਕ ਸੀਗਾ ਜੱਟ ਦਾ ਕੁੱਤਾ, ਇੱਕ ਸੀਗਾ ਪੰਡਤਾਂ ਵਾਲਾ। ਰੋਜ਼ ਸ਼ਾਮ ਆਉਂਦੇ ਉਹਨਾਂ ਨਾਲ, ਉਹ ਮੇਰੇ ਦਿਲ 'ਚ ਵੱਸਦੇ ਆ, ਮੈਂ ਉਹਨਾਂ ਦੇ ਦਿਲ 'ਚ ਵੱਸਦਾ, ਫੋਟੋ ਦੀ ਲੋੜ ਹੀ ਨਹੀਂ ਹੈ। ਜੱਟ ਦਾ ਕੁੱਤਾ ਔਰ ਪੰਡਤ ਦਾ ਕੁੱਤਾ ਰੋਜ਼ ਮਿਲਦੇ ਸੀ। ਉਹਨੇ ਪੁੱਛਣਾ ਵੀ ਤੈਂ ਕਿਆ ਖਾਧਾ? ਜੱਟ ਦੇ ਕੁੱਤੇ ਨਾਲ ਤਾਂ ਡੱਬੂ ਕਹਿੰਦਾ, ਡੱਬੂ ਕਿਆ ਖਾਧਾ? ਕਹਿੰਦਾ ਮੈਂ ਕਿਆ ਖਾਣਾ ਸੀ, ਉਹੀ ਸੁੱਕੀਆਂ ਰੋਟੀਆਂ ਮੇਰੇ ਮੂਹਰੇ ਗੇਰ ਕੇ ਉੱਪਰ ਲੱਸੀ ਗੇਰਤੀ, ਉਹਦੇ ਨਾਲੇ ਗੁਜ਼ਾਰਾ ਚੱਲਦਾ, ਮਾਣ ਤਾਣ ਦੇ ਪਰ ਬੰਨੇ ਬੈਠੇ ਆ। ਉਹ ਕਹਿੰਦਾ ਤੈਂ ਕਿਆ ਖਾਧਾ? ਕਹਿੰਦਾ ਅੱਜ ਦਾ ਕੰਜਕਾ ਸੀ ਪੰਡਤ ਦੇ ਘਰ, ਮੈਂ ਤਾਂ ਖੀਰ ਪੂੜੇ ਖਾਧੇ ਆ। ਰੋਜ਼ ਆਹੀ ਕੰਮ ਹੋਵੇ ਕਰੇ। ਉਹ ਕਹਿੰਦੇ ਕਰੇ ਮੈਂ ਤਾਂ ਮਾਣ ਤਾਣ ਦਾ ਬੰਨਿਆ ਬੈਠਾ, ਸੁੱਕੀਆਂ ਰੋਟੀਆਂ ਨਾਲ ਗੁਜ਼ਾਰਾ ਕਰ ਰਿਹਾ। ਉਹ ਕਹਿੰਦਾ ਯਾਰ ਮਾਣ ਤਾਣ ਕਿਹੜਾ ਸਾਲਾ ਜਿਹੜਾ ਤੂੰ ਇੰਨਾ ਇਹਦੇ ਪਿੱਛੇ ਪਿਆ ਹੋਇਆ? ਕਹਿੰਦਾ ਮਾਣ ਤਾਣ ਇਹ ਆ ਵੀ ਜੱਟ ਦੇ ਘਰ ਹੈਗੀਆਂ ਦੋ ਜਨਾਨੀਆਂ, ਕਦੇ ਉਹ ਕਹਿੰਦੀ ਸੀ ਤੂੰ ਡੱਬੂ ਕੁੱਤੇ ਦੀ ਨਾਲ, ਕਦੇ ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਨਾਲ, ਬਸ ਆਹੀ ਮਾਣ ਤਾਣ ਹੈ ਜਿੱਦਾਂ ਬੰਨੇ ਬੈਠੇ। ਇਹ ਜਿਹੜੇ ਆਮ ਆਦਮੀ ਪਾਰਟੀ ਦੇ leader ਔਰ ਵਰਕਰ ਹੈ, ਜਿਹੜੇ ਬੀਜੇਪੀ ਦੇ leader ਔਰ ਵਰਕਰ ਹੈ, ਇਹ ਵੀ ਮਾਣ ਤਾਣ ਪਰੇ ਬੰਨੇ ਬੈਠੇ। ਉਹ ਕਹਿ ਦਿੰਦਾ ਸਾਡੀ ਸਰਕਾਰ ਹੈ, ਉਹ ਕਹਿੰਦਾ ਸਾਡੀ ਸਰਕਾਰ ਹੈ। ਬਣਦਾ ਇਹਨਾਂ ਦਾ ਕੁਝ ਨਹੀਂ, ਪੁੱਛਦਾ ਇਹਨਾਂ ਨੂੰ ਕੋਈ ਨਾ। ਇਹਨਾਂ ਨੂੰ ਇਹਨਾਂ ਦੀਆਂ ਪਾਰਟੀਆਂ ਟਿਕਟ ਦਿੰਦੀਆਂ, ਟਿਕਟਾਂ ਵੀ congress ਚੋਂ ਲਿਆ ਕੇ ਦਿੰਦੇ ਜਾਂ ਅਕਾਲੀਆਂ ਚੋਂ ਲਿਆ ਕੇ ਦਿੰਦੇ ਆਮ ਆਦਮੀ ਪਾਰਟੀ ਵਾਲੇ, ਇਹਨਾਂ ਚੋਂ ਬੀਜੇਪੀ ਵਾਲੇ ਵੀ ਇਹਨਾਂ ਨੂੰ ਟਿਕਟ ਨਹੀਂ ਦਿੰਦੇ। ਸੋ ਪੰਜਾਬ ਦੇ ਵਿੱਚ ਇਹਨਾਂ ਦੇ ਵਰਕਰ ਵੀ ਪਰੇਸ਼ਾਨ ਹੈ, ਲੋਕ ਵੀ ਪਰੇਸ਼ਾਨ ਹੈ। ਸੋ ਤਾਂ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਉਹਨਾਂ ਨੂੰ ਵੀ ਬੇਨਤੀ ਕਰਦਾ ਆਮ ਆਦਮੀ ਵਾਲਿਆਂ ਨੂੰ ਕਿ ਆਓ ਇਕੱਠੇ ਹੋ। ਅਕਾਲੀ ਦਲ ਦਾ ਇੱਥੇ ਕੈਂਡੀਡੇਟ ਨਹੀਂ ਖੜਾ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਇਹਨਾਂ ਤੋਂ ਖਹਿੜਾ ਛੁਡਾ ਦਿਓ ਜਿਹੜੇ ਦਿੱਲੀ ਤੇ ਆ ਕੇ ਰਾਜ ਕਰਦੇ, ਚਾਹੇ ਉਹ ਬੀਜੇਪੀ ਵਾਲੇ ਚਾਹੇ ਆਮ ਆਦਮੀ ਪਾਰਟੀ ਵਾਲੇ। ਆਪਣਾ ਰਾਜ ਹੋਊਗਾ, ਆਪਣੇ ਬੰਦੇ ਹੋਣਗੇ, ਆਪਣੇ ਵਿੱਚ ਦੇ ਹੋਣਗੇ, ਆਪਣੇ ਵਿੱਚ ਬੈਠਣ ਵਾਲੇ ਹੋਣਗੇ, ਫੇਰ ਠੀਕ। ਆ ਸਾਡੇ ਵਾਲਾ ਤੂੰ ਤਾਂ ਕਹਿੰਦੇ ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਹਾ ਦੋ, ਜੇ ਭਗਵੰਤ ਮਾਨ ਚੰਗਾ ਨਿਕਲ ਜਾਂਦਾ ਗੱਲੇ ਖਰਾਬ ਠੀਕ ਹੋ ਜਾਣੀ, ਇਹ ਮਾੜਾ ਨਿਕਲਿਆ ਫੇਲ ਹੋ ਗਿਆ।